ਸੁੱਤੇ ਪਏ ਦੋ ਭਰਾਵਾਂ ਨੂੰ ਡਸਿਆ ਜ਼ਹਿਰੀਲੇ ਸੱਪ ਨੇ। ਮਾਪਿਆਂ ਕੋਲ ਨਹੀਂ ਹੈ ਇਲਾਜ ਕਰਵਾਉਣ ਦੇ ਲਈ ਪੈਸੇ। ਦੋਵਾਂ ਦੀ ਹਾਲਤ ਬਣੀ ਹੋਈ ਹੈ ਨਾਜ਼ੁਕ ਤੇ ਹੁਣ ਪਰਿਵਾਰ ਲਗਾ ਰਿਹਾ ਮਦਦ ਦੀ ਗੁਹਾਰ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Live Punjabi TV ਦੇ ਨਾਲ। ਖਬਰ ਜੋ ਇਸ ਵੇਲੇ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ taranTaarn ਤੋਂ ਸਾਹਮਣੇ ਆਈ ਹੈ, ਜਿੱਥੇ ਕਿ taranTaarn ਦੇ ਅਧੀਨ ਪੈਂਦੇ ਪਿੰਡ ਖਾਲੜਾ ਦੇ ਵਿੱਚ ਦੋ ਭਰਾਵਾਂ ਦੇ ਨਾਲ ਇੱਕ ਅਜਿਹੀ ਘਟਨਾ ਵਾਪਰ ਗਈ ਕਿ ਰਾਤ ਦੇ ਸਮੇਂ ਦੋਨੇ ਜਾਣੇ ਆਪਣੇ ਘਰ ਦੇ ਵਿੱਚ ਸੁੱਤੇ ਹੋਏ ਸੀ ਤੇ ਘਰ ਦੇ ਵਿੱਚ ਇੱਕ ਜ਼ਹਿਰੀਲਾ ਸੱਪ ਦਾਖਲ ਹੋ ਗਿਆ ਤੇ ਦੋਵੇਂ ਭਰਾਵਾਂ ਨੂੰ ਉਸ ਜ਼ਹਿਰੀਲੇ ਸੱਪ ਦੇ ਵੱਲੋਂ ਡੱਸ ਲਿਆ ਗਿਆ। ਦੋਵਾਂ ਦੀ ਹਾਲਤ ਕਾਫੀ ਨਾਜ਼ੁਕ ਬਣੀ ਹੋਈ ਹੈ। ਦੱਸਿਆ ਗਿਆ ਹੈ ਕਿ ਦੋਵੇਂ ਹਸਪਤਾਲ ਦੇ ਵਿੱਚ ਭਰਤੀ ਨੇ, ਹਸਪਤਾਲ 'ਚ ਇਲਾਜ ਚੱਲ ਰਿਹਾ ਹੈ, ਪਰ ਮਾਪਿਆਂ ਦੇ ਕੋਲ ਆਪਣੇ ਬੱਚਿਆਂ ਦਾ ਇਲਾਜ ਕਰਵਾਉਣ ਦੇ ਲਈ ਪੈਸੇ ਨਹੀਂ ਹੈ, ਜਿਸ ਕਾਰਨ ਮਾਪਿਆਂ ਨੇ ਗੁਹਾਰ ਲਗਾਈ ਹੈ ਕਿ ਕੋਈ ਉਹਨਾਂ ਦੇ ਬੱਚਿਆਂ ਦੀ ਮਦਦ ਕਰੇ। ਇਹ ਮਾਮਲਾ ਖਾਲੜਾ ਪਿੰਡ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇਹ ਦੋਵੇਂ ਭਰਾ, ਜਿਨ੍ਹਾਂ ਦੇ ਵਿੱਚ ਇੱਕ ਦੀ ਉਮਰ ਅਠਾਰਾਂ ਸਾਲ ਤੇ ਦੂਸਰੇ ਦੀ ਚੌਦਾਂ ਸਾਲ ਹੈ, ਇਹ ਦੋਵੇਂ ਜਾਣੇ ਰਾਤ ਨੂੰ ਸੁੱਤੇ ਸੀ ਤੇ ਜ਼ਹਿਰੀਲੇ ਸੱਪ ਨੇ ਇਹਨਾਂ ਨੂੰ ਡੱਸ ਲਿਆ, ਜਿਸ ਤੋਂ ਬਾਅਦ ਦੋਵਾਂ ਨੇ ਰਾਤ ਦੇ ਸਮੇਂ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਪਰਿਵਾਰ ਇਕੱਠਾ ਹੋਇਆ ਹੈ, ਪਿੰਡ ਦੇ ਲੋਕ ਇਕੱਠੇ ਹੋਏ, ਸਭ ਦੇ ਵੱਲੋਂ ਹਸਪਤਾਲ ਇਹਨਾਂ ਬੱਚਿਆਂ ਨੂੰ ਲਿਜਾਇਆ ਗਿਆ ਤੇ ਇਹਨਾਂ ਬੱਚਿਆਂ ਦਾ ਜਿਹੜਾ ਪਿਤਾ ਹੈ ਉਹ ਅਪਾਹਜ ਹੈ, ਜਿਸ ਕਾਰਨ ਉਹ ਗੁਹਾਰ ਲਗਾ ਰਹੇ ਨੇ ਕਿ ਉਹਨਾਂ ਦੇ ਬੱਚਿਆਂ ਦੀ ਜ਼ਿੰਦਗੀ ਬਚਾਉਣ ਦੇ ਲਈ ਕੋਈ ਉਹਨਾਂ ਦੀ ਮਦਦ ਕਰੇ। ਤੇ ਜੇਕਰ ਕੋਈ ਵੀ ਮਦਦ ਕਰਨੀ ਚਾਹਵੇ ਤੇ ਸਕਰੀਨ ਤੇ ਇੱਕ ਨੰਬਰ ਦਿਖਾਇਆ ਜਾ ਰਿਹਾ ਹੈ, ਤੁਸੀਂ ਇਸ ਨੰਬਰ ਤੇ ਸੰਪਰਕ ਕਰਕੇ ਮਦਦ ਕਰ ਸਕਦੇ ਹੋ। ਨੰਬਰ ਹੈ ਚੁਰਾਸੀ ਦੋ ਸੌ ਉਨਾਸੀ ਇਕਿਆਸੀ ਚਾਰ ਸੌ ਨੱਬੇ। ਇੱਕ ਵਾਰ ਫਿਰ ਤੋਂ ਨੰਬਰ ਬੋਲਾਂਗੇ, ਚੁਰਾਸੀ ਦੋ ਸੌ ਉਨਾਸੀ ਇਕਿਆਸੀ ਚਾਰ ਸੌ ਨੱਬੇ। ਇਸ ਨੰਬਰ ਤੇ ਤੁਸੀਂ ਫੋਨ ਕਰਕੇ ਸੰਪਰਕ ਕਰਕੇ ਮਦਦ ਜਿਹੜੀ ਹੈ ਉਹ ਇਸ ਪਰਿਵਾਰ ਦੀ ਕਰ ਸਕਦੇ ਹੋ। ਗੁਰਪ੍ਰੀਤ ਸਿੰਘ ਅਠਾਰਾਂ ਸਾਲ ਅਤੇ ਲਵਪ੍ਰੀਤ ਸਿੰਘ ਜਿਸ ਦੀ ਉਮਰ ਚੌਦਾਂ ਸਾਲ ਦੱਸੀ ਗਈ ਹੈ, ਦੋਵੇਂ ਭਰਾ ਰਾਤ ਦੇ ਸਮੇਂ ਸੁੱਤੇ ਹੋਏ ਸੀ ਤੇ ਉਸ ਵੇਲੇ ਘਰ 'ਚ ਇੱਕ ਜ਼ਹਿਰੀਲਾ ਸੱਪ ਦਾਖਲ ਹੋਇਆ ਤੇ ਦੋਵਾਂ ਭਰਾਵਾਂ ਨੂੰ ਉਸ ਸੱਪ ਦੇ ਵੱਲੋਂ ਡੱਸ ਲਿਆ ਗਿਆ। ਹੁਣ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੇ ਕੋਲ ਇਲਾਜ ਕਰਵਾਉਣ ਦੇ ਲਈ ਪੈਸੇ ਨਹੀਂ ਹੈ ਤੇ ਜਿਹੜੇ ਬੱਚੇ ਨੇ ਉਹਨਾਂ ਦੇ ਵਿੱਚੋਂ ਇੱਕ ਨੂੰ ਥੋੜਾ ਠੀਕ ਦੱਸਿਆ ਗਿਆ, ਪਰ ਦੂਸਰੇ ਦੀ ਹਾਲਤ, ਜੋ ਛੋਟਾ ਲੜਕਾ ਹੈ, ਉਸ ਦੀ ਹਾਲਤ ਕਾਫੀ ਨਾਜ਼ੁਕ ਬਣੀ ਹੋਈ ਹੈ ਤੇ ਪਰਿਵਾਰ ਹੁਣ ਮਦਦ ਦੀ ਗੁਹਾਰ ਲਗਾ ਰਿਹਾ ਹੈ।
ਜਿਹੜਾ ਲਵਪ੍ਰੀਤ ਸਿੰਘ ਆ, ਉਹਦੀ ਕੰਡੀਸ਼ਨ ਮਾੜੀ ਆ, ਬਰੀਥਿੰਗ ਪ੍ਰੋਬਲਮ, ਸਾਹ ਲੈਣ ਦੇ ਵਿੱਚ ਮੁਸ਼ਕਲ ਆ, ਅਨਕੌਂਸ਼ੀਅਸ ਆ, ਮਸਲ ਵੇਸਟਿੰਗ ਆ। ਜਿਹੜੇ ਆਮ ਤੌਰ 'ਤੇ ਹੁੰਦਾ ਕਿ ਪੁਆਇਜ਼ਨ ਦੇ ਵਿੱਚ ਇਹ ਹੁੰਦਾ ਕਿ ਮਸਲ ਜਿਹੜੇ ਆ ਉਹ ਡੈਮੇਜ ਹੋ ਜਾਂਦੇ ਆ। ਸੋ ਉਹਦੇ ਮਸਲ ਜਿਹੜੇ ਉਹ ਵਰਕ ਨਹੀਂ ਕਰ ਰਹੇ, ਅੱਖਾਂ ਦੇ ਪਿਊਪਲ ਜਿਹੜੇ ਉਹ ਬਹੁਤ ਵਧੀਆ ਰਾਈਟ ਨਹੀਂ ਕਰ ਰਹੇ, ਠੁੱਡੀ ਵੱਢਿਆ ਉਹ ਮਹਿਸੂਸ ਨਹੀਂ ਕਰ ਰਿਹਾ। ਅਤੇ ਉਹਨੂੰ ਅਸੀਂ ਪਹਿਲਾਂ ਤਾਂ ਆਕਸੀਜਨ ਦਿੱਤੀ ਅਤੇ ਜੋ ਸਾਡਾ ਕਰਨ ਵਾਲਾ ਸੀ, ਜਿਸ ਤਰ੍ਹਾਂ ਐਂਟੀ ਸਨੇਕ ਵੈਨਮ ਹੁੰਦੀਆਂ, ਉਹ ਅਸੀਂ ਸਾਰਾ ਕੁਛ ਉਹਨੂੰ ਇੰਜੈਕਟ ਕੀਤਾ, ਪਰ ਉਹਨਾਂ ਕੋਈ ਪ੍ਰੋਗਰੈਸ ਨਹੀਂ ਮਿਲੀ। ਨੈਕਸਟ ਫਿਰ ਸਾਨੂੰ ਜਦੋਂ ਅਸੀਂ ਵੇਖਿਆ ਵੀ ਉਹਦੀ ਕੰਡੀਸ਼ਨ ਜ਼ਿਆਦਾ ਕ੍ਰਿਟੀਕਲ ਹੋ ਰਹੀ ਆ, ਫਿਰ ਸਾਨੂੰ ਉਹਦਾ ਵੈਂਟੀਲੇਟਰ ਦੇਣਾ ਪਿਆ। ਸੋ ਐਟ ਪ੍ਰੈਜ਼ੈਂਟ ਜੋ ਵੈਂਟੀਲੇਟਰ 'ਤੇ ਆ।
ਤੇ ਸਟੇਬਲ ਆ ਕੁਛ, ਕਿ ਜੇ ਆਪਾਂ ਕਹੀਏ ਕਿ ਬਿਲਕੁਲ ਠੀਕ ਹੈ, ਖਤਰੇ ਤੋਂ ਬਾਹਰ, ਉਹ ਗੱਲ ਅਜੇ ਨਹੀਂ ਹੈ, ਪਰ ਬਾਕੀ ਵੀ ਆਪਣੀ ਕੋਸ਼ਿਸ਼ ਜਾਰੀ ਆ।
ਡਾਕਟਰਾਂ ਵੱਲੋਂ ਕੋਸ਼ਿਸ਼ ਆਪਣੀ ਜਾਰੀ।
ਜਿਹੜਾ ਦੂਸਰਾ ਬੇਟਾ, ਉਹਨੂੰ ਮੇਰਾ ਖਿਆਲ ਪਹਿਲੋਂ ਸ਼ਾਇਦ ਉਹ ਫਾਂਡਾ ਫੁੰਡਾ ਕਰਾਉਣ ਵਾਸਤੇ ਲੈ ਕੇ ਗਏ ਸੀ। ਨੈਕਸਟ ਉਹਨੂੰ ਮੇਰਾ ਖਿਆਲ ਆ ਹੁਣ ਤਕਰੀਬਨ ਬਾਰਾਂ ਸਾਢੇ ਬਾਰਾਂ ਵਜੇ ਲੈ ਕੇ ਆਏ ਆ। ਉਹ ਠੀਕ ਆ, ਸਟੇਬਲ ਆ। ਉਹਨੂੰ ਵੈਸੇ ਪਰ ਅਸੀਂ ਦਵਾਈ ਦੂਈ ਜਿਹੜੀ ਆ ਮੈਡੀਕਲੀ ਦੇ ਦਿੱਤੀ।
ਤੇਰਾ?
ਗੁਰਪ੍ਰੀਤ।
ਗੁਰਪ੍ਰੀਤ, ਪਿੰਡ ਕਿਹੜਾ ਹੈ?
ਖਾਲੜਾ।
ਕੀ ਕੰਮ ਕਰਦਾ ਹੈ?
ਸਕੂਲੇ ਜਾਈਦਾ ਹਾਲੇ ਵਿੱਚ ਹੀ।
ਕਿੰਨਵੀਂ 'ਚ ਪੜ੍ਹਦਾ?
ਪਲੱਸ ਵਨ 'ਚ।
ਕਿੱਦਾਂ ਸੱਪ ਕਿੱਦਾਂ ਲੜਿਆ ਰਾਤ?
ਰਾਤ ਮੈਂ ਅਤੇ ਬਾਪੂ ਅਤੇ ਨਿੱਕਾ ਵੀਰ ਸੁੱਤੇ ਹਾਂ ਇਕੱਠੇ ਅਤੇ ਅਸੀਂ ਕੰਬਲ ਲਿਆ ਉੱਤੇ ਅਤੇ ਕੰਬਲ ਦੇ ਵਿੱਚੋਂ ਹੀ ਰਾਤ ਦੋ ਕੁ ਵਜੇ ਦਾ ਟਾਈਮ ਸੀ, ਉਹ ਮੇਰੇ ਅਤੇ ਨਿੱਕੇ ਵੀਰੇ 'ਤੇ ਸੱਪ ਲੜ ਗਿਆ ਬਾਂਹ 'ਤੇ। ਉਹ ਉਹਨਾਂ ਦੀ ਕੰਡੀਸ਼ਨ ਥੋੜ੍ਹੀ ਜਿਹੀ ਜ਼ਿਆਦਾ ਅਤੇ ਮੇਰਾ ਥੋੜ੍ਹਾ ਕੁ ਫਰਕ ਆ, ਮੈਨੂੰ ਥੋੜ੍ਹੀ ਹੋਸ਼, ਉਹਨਾਂ ਦੀ ਹੋਸ਼ ਨਹੀਂ ਹੈਗੀ ਉਹਨਾਂ ਨੂੰ।
ਕਿ ਨਹੀਂ, ਰਾਤ ਜਦੋਂ ਸੱਪ ਲੜਿਆ ਉਦੋਂ ਪਤਾ ਨਹੀਂ ਲੱਗਾ?
ਨਹੀਂ, ਮੈਨੂੰ ਨਹੀਂ ਪਤਾ ਲੱਗਾ, ਉਹਨਾਂ ਨੇ ਮੈਨੂੰ ਉਠਾਇਆ ਨਿੱਕੇ ਵੀਰ ਨੇ, ਕਹਿੰਦੇ ਤੇਰੇ ਲਾਗੇ ਸੱਪ ਹੈ, ਪਰ ਉਹ ਕਹਿੰਦਾ ਮੇਰੇ ਸੱਪ ਲੜ ਗਿਆ, ਮੈਨੂੰ ਨਹੀਂ ਪਤਾ ਮੇਰੇ ਸੱਪ ਲੜਿਆ। ਉੱਥੇ ਜਦੋਂ ਉਹਨਾਂ ਨੇ ਖੜਿਆ ਅਤੇ ਉਹਨਾਂ ਨੂੰ ਨਿੰਮ ਦੇ ਪੱਤੇ ਖਵਾ ਕੇ ਦੇਖੇ, ਉਹ ਕਹਿੰਦਾ ਮੈਨੂੰ ਕੌੜੇ ਲੱਗਦੇ। ਫਿਰ ਮੇਰੀ ਬਾਂਹ ਦਰਦ ਹੋਣ ਲੱਗ ਪਈ, ਮੈਂ ਦਿਖਾਈ, ਕਹਿੰਦੇ ਇਹ ਤਾਂ ਤੇਰੇ ਵੀ ਲੱਗਦਾ ਸੱਪ ਲੜਿਆ। ਫਿਰ ਮੈਂ ਨਿੰਮ ਦੇ ਪੱਤੇ ਖਾਧੇ, ਫਿਰ ਮੈਨੂੰ ਕੌੜੇ ਨਹੀਂ ਲੱਗੇ। ਇਸੇ ਤੋਂ ਹਾਂ ਫਿਰ ਸ਼ੱਕ ਹੋ ਗਿਆ ਵੀ ਮੇਰੇ ਵੀ ਸੱਪ ਲੜਿਆ। ਹੁਣ ਦਿਨੇ ਤੜਕੇ ਜਾ ਕੇ ਅਤੇ ਉਹ ਕਰਾ ਕੇ ਲਿਆਂਦਾ, ਫਾਂਡਾ ਕਰਵਾ ਕੇ ਲਿਆਂਦਾ। ਹਾਂਜੀ।
ਹੁਣ ਇੱਥੇ ਕਿੱਥੇ Hospital ਦਾਖਲ ਜੋ?
ਰਾਣਾ Hospital.
ਕੀ ਨਾਂ ਜੀ ਵੀਰ ਜੀ, ਕਿਹੜਾ ਪਿੰਡ ਜੀ?
ਮੇਰਾ ਨਾਂ ਹੀਰਾ ਸਿੰਘ ਆ, ਪਿੰਡ ਖਾਲੜਾ ਵੀਰ ਜੀ।
ਤੇ ਕੀ ਗੱਲ ਹੋਈ ਬੱਚਿਆਂ ਨੂੰ?
ਬੱਚਿਆਂ ਨੂੰ ਵੀਰ ਜੀ ਸੱਪ ਲੜ ਗਿਆ, ਦੋ ਨੂੰ ਹੀ, ਦੋ ਵਜੇ ਲੜ ਗਿਆ ਮੇਰੇ ਪੁੱਤਾਂ ਨੂੰ। ਮੇਰੇ ਪੁੱਤ ਮੈਨੂੰ ਦੱਸਣ ਲੱਗਿਆ ਰੋੜ ਆਉਣਾ, ਮੈਂ ਹੁਣ ਤੁਹਾਨੂੰ ਕੀ ਕਹਾਂ।
ਕਿੰਨੀ ਕਿੰਨੀ ਉਮਰ ਦੇ ਆ?
ਉਹ ਇੱਕ ਚੌਦਾਂ ਸਾਲਾਂ ਦਾ, ਇੱਕ ਅਠਾਰਾਂ ਸਾਲਾਂ ਦਾ, ਮੈਨੂੰ ਉਹਨਾਂ ਦਾ ਹੀ ਸਹਾਰਾ ਸੀ। ਮੇਰੇ ਬੱਚੇ ਨੇ ਕਿਤੇ ਮੈਨੂੰ ਦਾਗ ਨਹੀਂ ਲੱਗਣ ਦਿੱਤਾ, ਨਿੱਕੇ ਨੇ ਨਾ ਵੱਡੇ ਨੇ। ਮੇਰੇ ਪੁੱਤ ਮੈਨੂੰ ਥੱਲ ਤੇ ਹੀ ਮੇਰਾ ਆਪਰੇਸ਼ਨ ਹੋਇਆ, ਪਿੱਛੇ ਵੀ ਵੇਖ ਸਕਦੇ ਜੇ, ਮੇਰਾ ਲੱਕ ਸਾਰਾ ਸੀਤਾ, ਭਾਵੇਂ ਫੋਟੋ ਲਾ ਲਓ, ਇੱਥੋਂ ਲੈ ਕੇ ਮੇਰੇ ਪਿੱਠ ਤੱਕ ਲੱਕ ਸੀਤਾ ਨਹੀਂ, ਮੇਰੇ ਤੋਂ ਤੁਰਿਆ ਵੀ ਨਹੀਂ ਜਾਂਦਾ ਸਰ ਹੁਣ ਤੇ।
ਘਰ ਦੇ ਹਾਲਾਤ ਕਿੱਦਾਂ ਦੇ ਆ?
ਇਹ ਘਰ ਦਾ ਹਾਲਾਤ ਵੇਖਣਾ ਤੇ ਮੇਰੇ ਘਰੇ ਚੱਲ ਜਾਓ, ਮੈਂ ਨਾਲ ਤੁਹਾਡੇ ਜਾ ਸਕਦਾ, ਰਸ਼ਕਾ ਲੈ ਜਾਂਦਾ, ਹੈਂਡੀਕੈਪ ਹੈਗਾ ਮੈਂ।
ਤੇ
ਆਓ ਮੇਰਾ ਰਸ਼ਕਾ ਲੱਗਾ ਜੋ ਉੱਧਰ ਵੇਖੋ, ਰਸ਼ਕਾ ਵੀ ਟੁੱਟਾ ਹੈ।
ਤੇ ਹੁਣ ਦਾਖਲ ਕਰਵਾਇਆ ਬੱਚਿਆਂ ਨੂੰ?
ਹਾਂਜੀ, ਬੱਚੇ ਦਾਖਲ ਕਰਾਤੇ ਵੀਰ ਜੀ।
ਕੀ ਸਥਿਤੀ ਆ ਹੁਣ ਉਹਨਾਂ ਦੀ?
ਉਹਨਾਂ ਜੀ ਮੈਂ ਤੇ ਵੇਖ ਕੇ ਆਇਆ, ਇੱਕ ਜਿਹੜਾ ਵੱਡਾ ਬੱਚਾ ਮੇਰਾ ਉਹ ਸਹੀ ਆ, ਜਿਹੜਾ ਨਿੱਕਾ ਉਹ ਬਹੁਤਾ ਹੀ ਪ੍ਰੋਬਲਮ ਚ ਵਿੱਚ ਆ ਜੀ। ਉਹ ਨੀ ਸੁੱਤ ਕਰਦਾ, ਉਹ ਤੇ ਪੈਰ ਹੀ ਮਾਰਦਾ ਤੇ ਨਾ ਜੀ ਦਿਨੇ ਤੇ ਮੇਰੇ ਨਾਲ ਗੱਲ ਹੋਈ ਤੇ ਹੁਣ ਮੇਰੇ ਨਾਲ ਗੱਲ ਹੋਈ।
ਗੱਲ ਨਹੀਂ ਹੁੰਦੀ ਹੁਣ ਮੇਰੇ ਨਾਲ।
ਕਿੰਨੇ ਕੁ ਵਜੇ ਜਿਹੜਾ ਸੱਪ ਲੜਿਆ ਉਹਨਾਂ ਨੂੰ?
ਦੋ ਵਜੇ ਵੀਰ ਜੀ ਲੜ ਗਿਆ ਉਹਨਾਂ ਨੂੰ ਸੱਪ।
ਤੇ ਕੀ ਮੰਗ ਕਰਦੇ ਜੀ ਹੁਣ?
ਮੰਗ ਅਸੀਂ ਵੀਰ ਜੀ ਤੁਹਾਡੇ ਕੋਲ ਕੀ ਲੈਣਾ, ਸਾਡੇ ਬੱਚੇ ਬਚਣ। ਮੈਂ ਨਹੀਂ ਤੁਹਾਡੇ ਤੋਂ, ਤੁਹਾਡੀ ਸਰਤਾ ਜੋ ਦੇ ਜੋਗੇ ਉਹ ਤੁਸੀਂ ਬੱਚਿਆਂ ਨੂੰ ਦੇਣਾ, ਮੈਂ ਤੁਹਾਡੇ ਤੋਂ ਕੁਝ ਨਹੀਂ ਮੰਗਣ ਜੋਗ, ਮੇਰੇ ਬੱਚੇ ਬਚਣ ਬਸ, ਇੰਨੀ ਬੜੀ ਸ਼ਾਬਾਸ਼ ਹੈ।
ਕਿੰਨਾ ਮੋਬਾਈਲ ਨੰਬਰ ਤੁਹਾਡਾ?
ਹਾਂਜੀ, ਚੁਰਾਸੀ ਤੋਂ ਉਨਾਸੀ ਤੇ ਇਕਿਆਸੀ ਚਾਰ ਨੱਬੇ ਆ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.